ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਮਾਰੂ ਮਹੱਲਾ ਪਹਿਲਾ। ਜਹ ਦੇਖਾ ਤਹ ਦੀਨ ਦਇਆਲਾ, ਆਇ ਨ ਜਾਈ ਪ੍ਰਭ ਕਿਰਪਾਲਾ। ਹੇ ਭਾਈ, ਮੈਂ ਜਿੱਥੇ ਵੀ ਦੇਖਦਾ ਹਾਂ ਉੱਥੇ ਹੀ ਦੀਨ ਗਰੀਬਾਂ ਉੱਪਰ ਦਇਆਲਾ, ਕਿਰਪਾਲਤਾ ਕਰਨ ਵਾਲਾ ਪਰਮੇਸ਼ਰ ਹੀ ਦਿਸਦਾ ਹੈ। ਉਹ ਕਿਰਪਾਲਾ, ਕਿਰਪਾ ਦਾ ਆਲਾ ਕਹੀਏ ਘਰ ਪ੍ਰਭੂ ਪਰਮੇਸ਼ਰ। ਆਏ ਨ ਜਾਈ, ਆਉਂਦਾ ਜਾਂਦਾ ਨਹੀਂ, ਭਾਵ ਜੰਮਦਾ ਮਰਦਾ ਨਹੀਂ ਹੈ। ਜੀਆ ਅੰਦਰ ਜੁਗਤ ਸਮਾਈ, ਰਹਿਓ ਨਿਰਾਲਮ ਰਾਇਆ। ਸਭ ਜੀਵਾਂ ਦੇ ਅੰਦਰ ਵਿੱਚ ਪ੍ਰਭੂ ਦੀ ਹੀ ਵਿੱਚ ਵਿਹਾਰਾਂ, ਖਾਣ ਪੀਣ, ਪਰਮਾਰਥ, ਚੇਤਨ ਸੱਤਾ ਰੂਪੀ ਜੁਗਤੀ ਸਮਾਈ ਲੀਨ ਹੋਈ ਹੈ। ਪਰੰਤੂ ਰਾਇਆ ਰਾਜਾ ਪ੍ਰਕਾਸ਼ ਸਰੂਪ ਪ੍ਰਭੂ ਆਪ ਨਿਰਾਲਮ ਅਸੰਗ ਰਹਿੰਦਾ ਹੈ। ਜਗ ਤਿਸ ਕੀ ਛਾਇਆ, ਜਿਸ ਬਾਪ ਨ ਮਾਇਆ। ਇਹ ਜਗ ਸੰਸਾਰ ਉਸ ਪ੍ਰਭੂ ਦੀ ਹੀ ਛਾਇਆ ਛਾਂ ਪ੍ਰਤੀਬਿੰਬ ਹੈ, ਵਾ ਉਸ ਪ੍ਰਭੂ ਦੇ ਆਸਰੇ ਹੈ ਜਿਸ ਪ੍ਰਭੂ ਦਾ ਕੋਈ ਬਾਪ ਪਿਤਾ ਤੇ ਮਾਇਆ ਮਾਤਾ ਨਹੀਂ, ਨਾ ਤਾਤੇ ਨਾ ਮਾਤੇ, ਭਾਵ ਆਪਣੇ ਆਪ ਤੋਂ ਪ੍ਰਕਾਸ਼ਵਾਨ ਹੈ। ਨਾ ਤਿਸ ਭੈਣ ਨ ਭਰਾਉ ਕਮਾਇਆ। ਹਾਂ, ਨਾ ਹੀ ਉਸ ਪ੍ਰਭੂ ਦੀ ਕੋਈ ਭੈਣ ਹੈ, ਨਾ ਹੀ ਕੋਈ ਭਰਾਉ ਭਰਾ ਤੇ ਕਮਾਇਆ ਕਾਮਾ ਸੇਵਕਾ ਹੈ, ਨਾ ਹੀ ਕਮਾਇਆ ਇਸਤਰੀ ਪੁੱਤਰ ਹੈ। ਨਾ ਤਿਸ ਓਪਤ ਖਪਤ ਕੁਲ ਜਾਤੀ, ਓਹ ਅਜਰਾਵਰ ਮਨ ਭਾਇਆ। ਨਾ ਹੀ ਉਸ ਪ੍ਰਭੂ ਦੀ ਉਤਪਤੀ, ਨਾ ਹੀ ਖਪਤ ਨਾਸ਼, ਨਾ ਹੀ ਕੋਈ ਕੁਲ ਤੇ ਨਾ ਹੀ ਕੋਈ ਜਾਤੀ ਹੈ। ਉਹ ਅਜ਼ਰਾਵਰ ਦੇਵਤਿਆਂ ਤੋਂ ਵੀ ਸ੍ਰੇਸ਼ਟ ਹੈ। ਉਹ ਅਜ਼ਰਾਵਰ ਵਰ ਸ੍ਰੇਸ਼ਟ ਪ੍ਰਭੂ ਜਰਾ ਬੁਢੇਪੇ ਤੋਂ ਆ ਕਹੀਏ ਰਹਿਤ ਹੈ ਅਤੇ ਸਭ ਦੇ ਮਨ ਹਿਰਦੇ ਵਿੱਚ ਪਾਇਆ ਚੰਗਾ ਲੱਗਦਾ। ਤੂੰ ਅਕਾਲ ਪੁਰਖ ਨਾਹੀ ਸਿਰ ਕਾਲਾ, ਤੂੰ ਪੁਰਖ ਅਲੇਖ ਅਗੰਮ ਨਿਰਾਲਾ। ਹੇ ਪ੍ਰਭੂ, ਤੂੰ ਅਕਾਲ ਮੌਤ ਤੋਂ ਰਹਿਤ ਪੁਰਖ ਪੂਰਨ ਵਿਆਪਕ ਹੈ। ਤੇਰੇ ਸਿਰ ਉੱਪਰ ਕਾਲਾ ਮੌਤ ਨਹੀਂ ਵਿਆਪਦੀ। ਤੂੰ ਪੁਰਖ ਪੂਰਨ ਵਿਆਪਕ ਅਲੇਖ ਲੇਖੇ ਤੋਂ ਰਹਿਤ, ਮਨ ਦੀ ਅਗੰਮ ਗਮਤਾ ਤੋਂ ਰਹਿਤ, ਭਾਵ ਮਨ ਦੇ ਸੰਕਲਪ ਵਿਕਲਪ ਦੇ ਵਿਸ਼ੇ ਤੋਂ ਰਹਿਤ ਅਤੇ ਨਿਰਾਲਾ ਅਸੰਗ ਨਿਰਲੇਪ ਹੈ। ਸਤ ਸੰਤੋਖ ਸ਼ਬਦ ਅਤ ਸੀਤਲ, ਸਹਿਜ ਭਾਇ ਲਿਵ ਲਾਇਆ। ਜੋ ਸਤ ਸੰਤੋਖ ਆਦਿ ਗੁਣ ਧਾਰਨ ਕਰਕੇ ਗੁਰਾਂ ਦੇ ਸ਼ਬਦ ਉਪਦੇਸ਼ ਦੀ ਕਮਾਈ ਦੁਆਰਾ ਅਤ ਕਹੀਏ ਅਤਿਅੰਤ ਸੀਤਲ ਸ਼ਾਂਤ ਠੰਡੇ ਹਿਰਦੇ ਵਾਲੇ ਹੋਏ, ਉਹਨਾਂ ਨੇ ਸਹਿਜ ਭਾਏ ਸੁਤੇ ਸਿੱਧ ਹੀ ਵਾ ਸ਼ਾਂਤੀ ਸੁਭਾਅ ਧਾਰ ਕੇ ਤੇਰੇ ਸਰੂਪ ਵਿੱਚ ਆਪਣੀ ਲਿਵ ਬਿਰਤੀ ਨੂੰ ਲਾਉਣਾ ਕੀਤਾ ਹੈ। ਤ੍ਰੈ ਵਰਤਾਇ ਚੌਥੈ ਘਰ ਵਾਸਾ, ਕਾਲ ਬਿਕਾਲ ਕੀਏ ਇਕ ਗਰਾਸਾ।
ਜਿਸ ਨੇ ਤ੍ਰੈ ਤਿੰਨ ਗੁਣ ਵਰਤਾ ਭਾਵ ਤਿਆਗ ਦਿੱਤੇ ਹਨ, ਉਸ ਦਾ ਚੌਥੇ ਤੁਰੀਆ ਪਦ ਰੂਪੀ ਘਰ ਵਿੱਚ ਨਿਵਾਸ ਹੁੰਦਾ। ਉਸ ਨੇ ਕਾਲ ਮੌਤ ਤੇ ਬਿਕਾਲ ਮੌਤ ਤੋਂ ਉਲਟ ਭਾਵ ਜਨਮ ਨੂੰ ਇੱਕ ਗਰਾਸਾ ਗਰਾਹੀ ਕੀਤਾ ਹੈ, ਭਾਵ ਉਹ ਜੰਮਣ ਮਰਨ ਤੋਂ ਰਹਿਤ ਹੈ। ਨਿਰਮਲ ਜੋਤ ਸਰਬ ਜਗ ਜੀਵਨ, ਗੁਰ ਅਨਹਦ ਸ਼ਬਦ ਦਿਖਾਇਆ। ਉਸ ਪ੍ਰਭੂ ਦੀ ਜੋਤੀ ਨਿਰਮਲ ਉਜਲ ਹੈ, ਉਹ ਸਾਰੇ ਜਗਤ ਦਾ ਜੀਵਨ ਰੂਪ ਹੈ। ਗੁਰੂ ਸਾਹਿਬ ਜੀ ਨੇ ਜਿਸ ਨੂੰ ਅਨਹਦ ਇੱਕ ਰਸ ਆਪਣੇ ਸ਼ਬਦ ਉਪਦੇਸ਼ ਵਿੱਚ ਜੋੜਿਆ, ਉਸ ਨੂੰ ਉਹ ਸਰੂਪ ਪ੍ਰਗਟ ਕਰਕੇ ਵਿਖਾ ਦਿੱਤਾ ਹੈ। ਊਤਮ ਜਨ ਸੰਤ ਭਲੇ ਹਰ ਪਿਆਰੇ, ਹਰ ਰਸ ਮਾਤੇ ਪਾਰ ਉਤਾਰੇ। ਕਹਿੰਦੇ ਪਰਮੇਸ਼ਰ ਦੇ ਪਿਆਰੇ ਸੰਤ ਸ਼ਾਂਤ ਚਿੱਤ ਮਹਾਤਮਾ ਜਨ ਭਲੇ ਚੰਗੇ ਅਤੇ ਊਤਮ ਉੱਤਮ ਸ੍ਰੇਸ਼ਟ ਜੀਵਨ ਵਾਲੇ ਹਨ। ਉਹ ਹਰੀ ਪਰਮੇਸ਼ਰ ਦੇ ਰਸ ਪ੍ਰੇਮ ਵਿੱਚ ਮਸਤ ਰਹਿੰਦੇ। ਪਰਮੇਸ਼ਰ ਨੇ ਉਹਨਾਂ ਨੂੰ ਸੰਸਾਰ ਸਮੁੰਦਰ ਤੋਂ ਪਾਰ ਉਤਾਰੇ ਕਹੀਏ ਉਤਾਰ ਦਿੱਤਾ ਹੈ। ਵਾ ਉਹ ਆਪ ਤਾਂ ਪਾਰ ਹੋ ਗਏ, ਹੋਰਨਾਂ ਨੂੰ ਪਾਰ ਉਤਾਰਨ ਵਾਲੇ ਹਨ। ਨਾਨਕ ਰੇਣ ਸੰਤ ਜਨ ਸੰਗਤ, ਹਰ ਗੁਰ ਪ੍ਰਸਾਦੀ ਪਾਇਆ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਜਿਨ੍ਹਾਂ ਨੇ ਗੁਰਾਂ ਦੀ ਕਿਰਪਾ ਕਰਕੇ ਪਰਮੇਸ਼ਰ ਨੂੰ ਪਾਉਣਾ ਕੀਤਾ ਹੈ, ਮੈਂ ਉਹਨਾਂ ਸ਼ਾਂਤ ਚਿੱਤ ਮਹਾਤਮਾ ਜਨਾਂ ਦੀ ਸੰਗਤ ਦੀ ਰੇਣ ਧੂੜੀ ਹੋਣਾ ਮੰਗਦਾ। ਤੂੰ ਅੰਤਰਜਾਮੀ ਜੀ ਸਭ ਤੇਰੇ, ਤੂੰ ਦਾਤਾ ਹਮ ਸੇਵਕ ਤੇਰੇ। ਹੇ ਪ੍ਰਭੂ, ਤੂੰ ਅੰਦਰ ਦੇ ਜਾਣਨ ਵਾਲਾ ਹੈ, ਸਾਰੇ ਜੀਵ ਤੇਰੇ ਹੀ ਪੈਦਾ ਕੀਤੇ ਹੋਏ, ਤੂੰ ਦਾਤਾਂ ਦੇਣ ਵਾਲਾ, ਹਮ ਅਸੀਂ ਹਮ ਤਮਾਮ ਜੀਵ ਤੇਰੇ ਸੇਵਕ ਦਾਸ ਹਾਂ। ਅੰਮ੍ਰਿਤ ਨਾਮ ਕਿਰਪਾ ਕਰ ਦੀਜੈ, ਗੁਰ ਗਿਆਨ ਰਤਨ ਦੀਪ ਪਾਇਆ। ਹੇ ਪ੍ਰਭੂ, ਤੂੰ ਕਿਰਪਾ ਮਿਹਰ ਕਰਕੇ ਆਪਣਾ ਅੰਮ੍ਰਿਤ ਅਮਰ ਕਰਨ ਵਾਲਾ ਨਾਮ ਦੇਣਾ ਕਰ। ਜਿਸ ਨੂੰ ਤੂੰ ਆਪਣਾ ਨਾਮ ਦਿੱਤਾ ਹੈ, ਉਸ ਦੇ ਅੰਦਰ ਗੁਰਾਂ ਨੇ ਤੇਰੇ ਸਰੂਪ ਦਾ ਗਿਆਨ ਰੂਪੀ ਰਤਨ ਦਾ ਦੀਪ ਪਾਇਆ ਪ੍ਰਕਾਸ਼ ਕਰ ਦਿੱਤਾ ਹੈ। ਪੰਚ ਤਤ ਮਿਲ ਇਹੋ ਤਨ ਕੀਆ, ਆਤਮ ਰਾਮ ਪਾਏ ਸੁਖ ਥੀਆ। ਤੂੰ ਪੰਜਾਂ ਤੱਤਾਂ ਨੂੰ ਮੇਲ ਕੇ ਇਹੋ ਤਨ ਸਰੀਰ ਨੂੰ ਰਚਨਾ ਕੀਤਾ ਹੈ। ਇਸ ਵਿੱਚ ਜਿਸ ਨੇ ਆਪਣੀ ਆਤਮਾ ਨੂੰ ਰਾਮ ਸਰੂਪ ਨਿਸ਼ਚੈ ਕਰਨ ਪਾਇਆ ਹੈ, ਉਸ ਨੂੰ ਆਤਮਿਕ ਸੁਖ ਪ੍ਰਾਪਤ ਥੀਆ ਹੁੰਦਾ ਹੋਇਆ ਹੈ। ਕਰਮ ਕਰਤੂਤ ਅੰਮ੍ਰਿਤ ਫਲ ਲਾਗਾ, ਹਰ ਨਾਮ ਰਤਨ ਮਨ ਪਾਇਆ। ਜਿਸ ਨੇ ਨਿਸ਼ਕਾਮ ਕਰਮ ਰੂਪੀ ਕਰਤੂਤ ਕਰਨੀ ਕੀਤੀ ਹੈ, ਉਸ ਨੂੰ ਅੰਮ੍ਰਿਤ ਨਾਮ ਕਰਕੇ ਬ੍ਰਹਮ ਗਿਆਨ ਰੂਪੀ ਫਲ ਲੱਗਾ, ਕਿਉਂਕਿ ਉਸ ਨੇ ਹਰੀ ਨਾਮ ਰੂਪੀ ਰਤਨ ਆਪਣੇ ਮਨ ਹਿਰਦੇ ਵਿੱਚ ਪਾਉਣਾ ਕੀਤਾ ਹੈ। ਨਾ ਤਿਸ ਭੂਖ ਪਿਆਸ ਮਨ ਮਾਨਿਆ, ਸਰਬ ਨਿਰੰਜਨ ਘਟ ਘਟ ਜਾਣਿਆ।
ਜਿਸ ਦਾ ਮਨ ਪ੍ਰਭੂ ਦੇ ਸਰੂਪ ਵਿੱਚ ਮੰਨ ਗਿਆ, ਉਸ ਨੂੰ ਨਾ ਹੀ ਪਦਾਰਥਾਂ ਦੀ ਆਸਾ ਰੂਪੀ ਭੁੱਖ, ਨਾ ਹੀ ਰਸਾਂ ਕਸਾਂ ਦੀ ਤ੍ਰਿਸ਼ਨਾ ਰੂਪੀ ਪਿਆਸ ਤ੍ਰੇਹ। ਉਸ ਨੇ ਨਿਰੰਜਨ ਸ਼ੁੱਧ ਸਰੂਪ ਪ੍ਰਭੂ ਨੂੰ ਸਾਰਿਆਂ ਦੇ ਅੰਦਰ ਤੇ ਘਟਾਂ ਘਟਾਂ ਵਿੱਚ ਵਿਆਪਕ ਜਾਣ ਲਿਆ। ਅੰਮ੍ਰਿਤ ਰਸ ਰਾਤਾ ਕੇਵਲ ਬੈਰਾਗੀ, ਗੁਰਮਤਿ ਭਾਇ ਸੁਭਾਇਆ। ਕਹਿੰਦੇ ਸੋ ਉਹ ਸੰਸਾਰ ਵੱਲੋਂ ਉਪਰਾਮ ਹੋ ਕੇ ਵੈਰਾਗੀ ਸਿਰਫ ਨਾਮ ਬ੍ਰਹਮਾਨੰਦ ਰੂਪੀ ਅੰਮ੍ਰਿਤ ਰਸ ਵਿੱਚ ਰੰਗਿਆ ਰਹਿੰਦਾ। ਜੋ ਅੰਮ੍ਰਿਤ ਨਾਮ ਰਸ ਵਿੱਚ ਰੰਗਿਆ ਰਹਿੰਦਾ, ਕੇਵਲ ਉਹੀ ਪੂਰਨ ਵੈਰਾਗਵਾਨ ਹੈ। ਉਹ ਗੁਰਮਤਿ ਗੁਰਾਂ ਦੀ ਸਿੱਖਿਆ ਦੁਆਰਾ ਪ੍ਰੇਮ ਕਰਕੇ ਪ੍ਰਭੂ ਦੇ ਦਰ ਵਿੱਚ ਸੁਭਾਇਆ ਸ਼ੋਭਨੀਕ ਹੋਇਆ ਹੈ। ਅਧਿਆਤਮ ਕਰਮ ਕਰੇ ਦਿਨ ਰਾਤੀ, ਨਿਰਮਲ ਜੋਤ ਨਿਰੰਤਰ ਜਾਤੀ। ਉਹ ਦਿਨ ਰਾਤ ਅਧਿਆਤਮ ਆਤਮ ਵਿਦਿਆ ਅਧਿਸ਼ਠਾਨ ਸਰੂਪ ਪ੍ਰਭੂ ਦੀ ਪ੍ਰਾਪਤੀ ਲਈ ਨਿਸ਼ਕਾਮ ਕਰਮ ਕਰਦਾ ਹੈ। ਪਰਮੇਸ਼ਰ ਦੀ ਨਿਰਮਲ ਉੱਜਲ ਜੋਤੀ ਨੂੰ ਨਿਰੰਤਰ ਇੱਕ ਰਸ ਜਾਣ ਲੈਂਦਾ ਹੈ। ਸ਼ਬਦ ਰਸਾਲ ਰਸਨ ਰਸ ਰਸਨਾ ਬੇਣ ਰਸਾਲ ਵਜਾਇਆ। ਜੋ ਸ਼ਬਦ ਗੁਰ ਉਪਦੇਸ਼ ਰਸਾਲ ਰਸਾਂ ਦਾ ਘਰ ਹੈ, ਜਿਹੜਾ ਉਸਦੇ ਰਸਨ ਰਸਾਂ ਵਿੱਚ ਰਸਨਾ ਜੀਭਾਂ ਨੂੰ ਰਸ ਪ੍ਰੇਮ ਵਿੱਚ ਰਸਾ ਕੇ ਰੱਖਦਾ, ਉਸ ਨੂੰ ਸਤਿਨਾਮ ਰੂਪੀ ਰਸਾਲ ਸੁੰਦਰ ਬੇਣ ਬੀਣ ਵਜਾਇਆ ਵੱਜ ਪ੍ਰਗਟ ਹੋ ਆਉਂਦੀ ਹੈ। ਬੇਣ ਰਸਾਲ ਵਜਾਵੈ ਸੋਈ, ਜਾ ਕੀ ਤ੍ਰਿਭਵਨ ਸੋਝੀ ਹੋਈ। ਇਸ ਰਸਾਲ ਸੁੰਦਰ ਬੀਣ ਨੂੰ ਉਹੀ ਪੁਰਖ ਵਜਾਉਂਦਾ ਜਿਸ ਦੀ ਬੁੱਧੀ ਵਿੱਚ ਤ੍ਰਿਭਵਨ ਤਿੰਨਾਂ ਭਵਨਾਂ ਦੀ ਸੋਝੀ ਗਿਆਤ ਹੁੰਦੀ ਵਾ ਤਿੰਨਾਂ ਭਵਨਾਂ ਵਿੱਚ ਭਟਕਣ ਵਾਲੇ ਮਨ ਨੂੰ ਰੋਕਣ ਦੀ ਸੋਝੀ ਹੁੰਦੀ ਹੈ। ਨਾਨਕ ਬੂਝੋ ਇਹ ਬਿਧ ਗੁਰਮਤਿ, ਹਰਿ ਰਾਮ ਨਾਮ ਲਿਵ ਲਾਇਆ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਗੁਰਾਂ ਦੀ ਸਿੱਖਿਆ ਦੁਆਰਾ ਇਹ ਨਾਮ ਜਪਣ ਦੀ ਵਿਧੀ ਜੁਗਤੀ ਨੂੰ ਬੁੱਝਣਾ ਪੁੱਛਣਾ ਕਰੋ। ਜਿਸ ਨੇ ਗੁਰਮਤਿ ਧਾਰਨ ਕੀਤੀ ਹੈ, ਉਸ ਨੇ ਪਰਮੇਸ਼ਰ ਦੇ ਰਾਮ ਨਾਮ ਵਿੱਚ ਆਪਣੀ ਲਿਵ ਬਿਰਤੀ ਲਾਉਣਾ ਕੀਤਾ ਹੈ। ਐਸੇ ਜਨ ਵਿਰਲੇ ਸੰਸਾਰੇ, ਗੁਰ ਸ਼ਬਦ ਵਿਚਾਰਹਿ ਰਹਿ ਨਿਰਾਰੇ। ਕਹਿੰਦੇ ਅਜਿਹੇ ਜਨ ਪੁਰਖ ਸੰਸਾਰੇ ਜਗਤ ਵਿੱਚ ਟਾਵੇਂ ਟਾਵੇਂ ਜੋ ਗੁਰੂ ਦੇ ਸ਼ਬਦ ਉਪਦੇਸ਼ ਨੂੰ ਵਿਚਾਰਦੇ ਹਨ ਅਤੇ ਰਾਗ ਦੁਐਖ ਤੇ ਹਰਖ ਸੋਗ ਤੋਂ ਨਿਰਾਰੇ ਅਸੰਗ ਰਹਿੰਦੇ। ਆਪ ਤਰਹਿ ਸੰਗਤ ਕੁਲ ਤਾਰਹਿ, ਤਿਨ ਸਫਲ ਜਨਮ ਜਗ ਆਇਆ। ਉਹ ਆਪ ਤਾਂ ਤਰਦੇ ਹੀ ਹਨ, ਆਪਣੀਆਂ ਕੁਲਾਂ ਤੇ ਸੰਗਤ ਕਰਨ ਵਾਲਿਆਂ ਨੂੰ ਵੀ ਤਾਰ ਲੈਂਦੇ। ਉਹਨਾਂ ਦਾ ਜੱਗ ਸੰਸਾਰ ਵਿੱਚ ਜਨਮ ਧਾਰ ਕੇ ਆਉਣਾ ਸਫਲਾ। ਘਰ ਦਰ ਮੰਦਰ ਜਾਣੈ ਸੋਈ, ਜਿਸ ਪੂਰੇ ਗੁਰ ਤੇ ਸੋਝੀ ਹੋਈ।
ਉਹ ਪੁਰਖ ਸਰੀਰ ਰੂਪੀ ਘਰ ਤੇ ਇੰਦਰੀਆਂ ਰੂਪੀ ਦਰ ਦੇ ਵਿੱਚ ਮੰਦਰ ਆਦਿਸ਼ਠਾਨ ਰੂਪ ਪ੍ਰਭੂ ਨੂੰ ਜਾਣਦਾ ਵਾ ਸੰਸਾਰ ਰੂਪੀ ਘਰ ਸਾਧ ਸੰਗਤ ਰੂਪੀ ਦਰ ਵਿੱਚ ਆਸਰਾ ਰੂਪ ਪ੍ਰਭੂ ਨੂੰ ਜਾਣਦਾ ਹੈ, ਜਿਸ ਨੂੰ ਪੂਰਨ ਗੁਰੂ ਸਾਹਿਬ ਤੋਂ ਪਾਸੋਂ ਸਰੂਪ ਦੀ ਸੋਝੀ ਗਿਆਤ ਪ੍ਰਾਪਤ ਹੋਈ ਹੈ। ਕਾਇਆ ਗੜ ਮਹਿਲ ਮਹਿਲੀ ਪ੍ਰਭ ਸਾਚਾ, ਸੱਚ ਸਾਚਾ ਤਖਤ ਰਚਾਇਆ। ਇਸ ਕਾਇਆ ਸਰੀਰ ਰੂਪੀ ਗੜ੍ਹ ਕਿਲੇ ਦੇ ਅੰਦਰ ਅੰਤঃਕਰਨ ਰੂਪੀ ਮਹਿਲ ਮਹਿਲ ਹੈ, ਜਿਸ ਵਿੱਚ ਮਹਿਲੀ ਮਹਿਲਾਂ ਦਾ ਮਾਲਕ ਸੱਚਾ ਪ੍ਰਭੂ ਪਰਮੇਸ਼ਰ ਵਸਦਾ। ਉਸ ਸੱਚੇ ਪਾਤਸ਼ਾਹ ਦੇ ਦਸਮ ਦਵਾਰ ਰੂਪੀ ਵਾ ਸਾਧ ਸੰਗਤ ਰੂਪੀ ਸੱਚਾ ਤਖਤ ਸਿੰਘਾਸਣ ਰਚਾਉਣਾ ਕੀਤਾ ਹੈ। ਚਤੁਰ ਦਸ ਹਾਟ ਦੀਵੇ ਦੋਇ ਸਾਖੀ, ਸੇਵਕ ਪੰਚ ਨਾਹੀ ਬਿਖ ਚਾਖੀ। ਚਤੁਰ ਦਸ ਚਾਰ ਤੇ ਦਸ ਚੌਦਾਂ ਲੋਕ ਰੂਪ ਹੱਟਾਂ, ਸੂਰਜ ਤੇ ਚੰਦਰਮਾ ਰੂਪੀ ਦੋ ਦੀਵੇ, ਇਹ ਕਰਮਾਂ ਦੇ ਸਾਖੀ ਗਵਾਹ ਹਨ। ਭਾਵ ਜੀਵ ਦਿਨ ਰਾਤ ਵਿੱਚ ਜੋ ਵੀ ਕਰਮ ਕਰਦਾ, ਸੂਰਜ ਤੇ ਚੰਦਰਮਾ ਉਸ ਦੇ ਕਰਮਾਂ ਦੇ ਗਵਾਹ ਵਾ ਸੂਰਜ ਤੇ ਚੰਦ ਇਹ ਗਵਾਹੀ ਦਿੰਦੇ ਹਨ ਕਿ ਸਾਨੂੰ ਵੀ ਜਿਸ ਪ੍ਰਭੂ ਨੇ ਪੈਦਾ ਕੀਤਾ ਹੈ ਉਸ ਨੂੰ ਚੇਤੇ ਕਰੋ। ਅਥਵਾ ਪੰਜ ਕਰਮ ਇੰਦਰੇ, ਪੰਜ ਗਿਆਨ ਇੰਦਰੇ, ਇਹ ਦਸ ਹੋ ਗਏ ਅਤੇ ਚਾਰੇ ਅੰਤঃਕਰਨ ਰੂਪੀ ਚੌਦਾਂ ਹੱਟਾਂ ਹਨ। ਵੈਰਾਗ ਤੇ ਵਿਵੇਕ ਜਾਂ ਪਰੋਖ ਤੇ ਅਪਰੋਖ ਗਿਆਨ ਰੂਪੀ ਦੋ ਦੀਵੇ ਗਵਾਹੀ ਦੇਣ ਵਾਸਤੇ ਹਨ। ਜੋ ਸੰਤ ਜਨਾਂ ਦੇ ਸੇਵਕ ਦਾਸ ਬਣੇ, ਉਹਨਾਂ ਨੇ ਵਿਸ਼ਿਆਂ ਰੂਪੀ ਸੇਵਕ ਪੰਚ ਨਾਹੀ ਬਿਖ ਚਾਖੀ, ਉਹ ਜਿਹੜੀ ਵੇਹੋ ਵਿਸ਼ਿਆਂ ਰੂਪੀ ਵੇਹੋ ਸੀ ਉਹ ਚਖਣਾ ਨਹੀਂ ਕੀਤੀ। ਅੰਤਰਵਸਤ ਅਨੂਪ ਨਿਰਮੋਲਕ, ਗੁਰ ਮਿਲਿਐ ਹਰ ਧਨ ਪਾਇਆ। ਇਹ ਅਨੂਪ ਉਪਮਾ ਤੋਂ ਰਹਿਤ ਤੇ ਨਿਰਮੋਲਕ ਅਮੋਲਕ ਚੇਤਨ ਸੱਤਾ ਰੂਪੀ ਵਾ ਨਾਮ ਧਨ ਰੂਪੀ ਵਸਤੂ ਸਭ ਦੇ ਅੰਦਰ ਹਿਰਦੇ ਵਿੱਚ ਗੁਰਾਂ ਦੇ ਨਾਲ ਮਿਲ ਕੇ ਹੀ ਇਹ ਹਰੀ ਪ੍ਰਭੂ ਦਾ ਨਾਮ ਰੂਪੀ ਧਨ ਪਾਇਆ ਜਾਂਦਾ। ਤਖਤ ਬਹਿ ਤਖਤੈ ਕੀ ਲਾਇਕ, ਪੰਚ ਸਮਾਏ ਗੁਰਮਤਿ ਪਾਇਕ। ਸਿੰਘਾਸਣ ਉੱਪਰ ਹੀ ਉਹੀ ਬੈਠ ਸਕਦੇ ਜੋ ਤਖਤੈ ਸਿੰਘਾਸਣ ਦੀ ਗੱਦੀ ਉੱਪਰ ਬੈਠਣ ਦੇ ਲਾਇਕ ਯੋਗ ਹੁੰਦੇ ਵਾ ਸਰੂਪ ਰੂਪੀ ਤਖਤ ਉੱਪਰ ਉਹੀ ਬੈਠਦੇ ਜੋ ਤੁਰੀਆ ਪਦ ਰੂਪੀ ਤਖਤ ਦੇ ਲਾਇਕ ਹੁੰਦੇ ਹਨ। ਜਿਨ੍ਹਾਂ ਨੇ ਗੁਰਮਤਿ ਪਾਇਕ ਗੁਰਾਂ ਦੀ ਸਿੱਖਿਆ ਪਾਇਕ ਪਾਉਣਾ ਕੀਤੀ ਹੈ। ਆਦ ਜੁਗਾਦੀ ਹੈ ਭੀ ਹੋਸੀ ਸਹਸਾ ਭਰਮ ਚੁਕਾਇਆ। ਜਿਨ੍ਹਾਂ ਨੇ ਗੁਰਾਂ ਦੀ ਕਿਰਪਾ ਦੁਆਰਾ ਆਪਣਾ ਸਹਸਾ ਸੰਸਾ ਤੇ ਭਰਮ ਚੁਕਾਉਣਾ ਕੀਤਾ ਹੈ, ਉਹਨਾਂ ਨੇ ਐਸਾ ਨਿਸ਼ਚਾ ਕੀਤਾ ਹੈ ਕਿ ਉਹ ਪ੍ਰਭੂ ਜਗਤ ਦੇ ਆਦਿ ਮੁੱਢ ਵਿੱਚ ਜੁਗਾਦੀ ਜੁਗ ਆਦਿਕਾਂ ਦੇ ਵੀ ਪਿੱਛੇ ਵੀ ਵਿਆਪਕ ਸੀ, ਹੁਣ ਵੀ ਵਿਆਪਕ ਹੈ ਤੇ ਹੋਸੀ ਅਗਾਂਹ ਨੂੰ ਵੀ ਵਿਆਪਕ ਰਹੇਗਾ। ਤਖਤ ਸਲਾਮ ਹੋਵੈ ਦਿਨ ਰਾਤੀ, ਇਹੋ ਸਾਚ ਵਡਾਈ ਗੁਰਮਤਿ ਲਿਵ ਜਾਤੀ।
ਜੋ ਤਖਤ ਸਿੰਘਾਸਣ ਉੱਪਰ ਬੈਠਾ ਹੁੰਦਾ, ਉਸ ਨੂੰ ਦਿਨ ਰਾਤ ਨਮਸਕਾਰਾਂ ਹੁੰਦੀਆਂ। ਜੋ ਸੰਸਾਰ ਸਰੂਪ ਰੂਪੀ ਤਖਤ ਉੱਪਰ ਬਿਰਾਜਮਾਨ ਹੈ, ਉਸ ਨੂੰ ਦਿਨ ਰਾਤ ਸਾਰੀ ਦੁਨੀਆ ਸਲਾਮਾਂ ਕਰਦੀ। ਉਹ ਦਿਨ ਰਾਤੀ ਸਰੂਪ ਰੂਪੀ ਤਖਤ ਉੱਪਰ ਸਲਾਮਤ ਇਸਤਤ ਹੋ ਜਾਂਦੇ ਹਨ। ਇਹ ਸਰੂਪ ਰੂਪੀ ਤਖਤ ਦੀ ਸੱਚੀ ਵਡਿਆਈ ਮਹਿਮਾ ਗੁਰਸਿੱਖਿਆ ਦੁਆਰਾ ਲਿਵ ਬਿਰਤੀ ਲਾ ਕੇ ਗੁਰਮੁਖਾਂ ਨੇ ਜਾਣੀ ਹੈ। ਨਾਨਕ ਰਾਮ ਜਪੋ ਤਰ ਤਾਰੀ, ਹਰ ਅੰਤ ਸਖਾਈ ਪਾਇਆ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਹੇ ਭਾਈ, ਰਾਮ ਪਰਮੇਸ਼ਰ ਦਾ ਨਾਮ ਜਪਣਾ ਕਰੋ। ਇਸ ਨਾਲ ਤੁਸੀਂ ਭਗਤੀ ਰੂਪੀ ਤਾਰੀ ਬੇੜੀ ਉੱਪਰ ਚੜ੍ਹ ਕੇ ਰਾਗ ਦ્વੈਖ ਰੂਪੀ ਨਾਲਿਆਂ, ਆਸਾ ਰੂਪੀ ਨਦੀ, ਸੰਸਾਰ ਸਮੁੰਦਰ ਤੋਂ ਤਰ ਜਾਓਗੇ। ਜਿਨ੍ਹਾਂ ਨੇ ਜਪਿਆ ਹੈ, ਉਹਨਾਂ ਨੇ ਅੰਤ ਅਖੀਰ ਨੂੰ ਸਖਾਈ ਸਹਾਇਤਾ ਕਰਨ ਵਾਲਾ ਪ੍ਰਭੂ ਪਰਮੇਸ਼ਰ ਪਾਉਣਾ ਕੀਤਾ ਹੈ। ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।